ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਅੱਜ ਆਪਣੇ ਕੋਲ ਫਿਰ ਪਹੁੰਚੀ ਆ ਮਹਿਕ ਦੀ ਮਿੰਟ ਸੇ ਗੋਸ਼ਤ। ਅੱਜ ਆਪਾਂ ਇਹਦੀ ਵੀਡੀਓ ਲੈ ਕੇ ਆਏ ਹਾਂ, ਜਿੱਦਾਂ ਕਿ ਡਿੰਪਲ ਨੇ ਚੰਗਾ ਸਾਰਾ ਸਿਖਾਇਆ, ਹੁਣ ਕੁਛ ਬੋਲੀ ਨਹੀਂ। ਅੱਜ ਦੀ ਵੀਡੀਓ ਦੇਖਿਓ।
ਰਸੋਈ ਦੇ ਵਿੱਚ ਸੀਗੇ, ਮੈਨੂੰ ਭੁੱਖ ਲੱਗੀ ਹੋਈ ਸੀ ਦੁਪਹਿਰ ਤੋਂ ਬਾਅਦ ਜਿਹੜੀ। ਹੇ ਐਵਰੀਵਨ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਵਧੀਆ ਤੇ ਮੈਂ ਵੀ ਵਧੀਆ। ਸੋ ਹਾਂਜੀ, ਅਸੀਂ ਰਸੋਈ ਦੇ ਵਿੱਚ ਸੀਗੇ, ਮੈਨੂੰ ਭੁੱਖ ਲੱਗੀ ਹੋਈ ਸੀ ਦੁਪਹਿਰ ਤੋਂ ਬਾਅਦ ਜਿਹੜੀ ਭੁੱਖ ਲੱਗਦੀ ਆ ਨਾ, ਸੌਂਹ ਲੱਗੇ ਬਹੁਤ ਭੁੱਖ ਲੱਗਦੀ ਆ, ਮੈਨੂੰ ਤਾਂ ਬਹੁਤ ਲੱਗਦੀ ਆ। ਰੋਟੀ ਮੈਂ ਸਿਰਫ ਦੋ ਟਾਈਮ ਹੀ ਖਾਣੀ ਹੁੰਦੀ ਆ, ਸੁਬਾਹ ਮਾਰਨਿੰਗ ਨਾਸ਼ਤੇ 'ਚ ਖਾਣੀ ਹੁੰਦੀ ਆ, ਕਈ ਵਾਰੀ ਜ਼ਿਆਦਾ ਭੁੱਖ ਲੱਗੇ ਦੁਪਹਿਰ ਟਾਈਮ ਵੀ ਖਾ ਲੈਂਦੇ ਹਾਂ, ਅਦਰਵਾਈਜ਼ ਰਾਤ ਨੂੰ ਖਾਣੀ ਹੁੰਦੀ ਆ, ਹਨਾ। ਅਦਰ ਵਿੱਚ ਕੁਛ ਖਾਣ ਨੂੰ ਜੀਅ ਵੀ ਕਰਦਾ ਹੈ, ਜਿਵੇਂ 2:30 ਵਜੇ, 3 ਵਜੇ ਤਕਰੀਬਨ, ਹਨਾ। ਹੁਣ ਤਾਂ ਵੈਸੇ ਵੀ ਮੈਂ ਘਰੇ ਆ, ਹਨਾ, ਤੇ ਜਿੱਦਾਂ ਕਿ ਫਿਰ
ਵੈਸੇ ਰੋਟੀ ਸਾਰੇ ਦੋ ਟਾਈਮ ਹੀ ਖਾਂਦੇ ਆ, ਤਿੰਨ ਟਾਈਮ ਕੌਣ ਖਾਂਦਾ ਹੈ? ਪਤਾ ਨਹੀਂ ਢਿੱਡ ਆ ਕੱਟੂ ਹੈ ਸੁਕੜੀ ਜੀ ਖਾਂਦੀ ਦੇਖੋ ਕਿੰਨਾ ਹੈ। ਦੋ ਟਾਈਮ ਕਹਿੰਦੀ ਮੈਂ ਰੋਟੀ ਖਾਂਦੀ ਆ, ਤੇ ਵੈਸੇ ਮੈਂ ਤਿੰਨ ਟਾਈਮ ਵੀ ਖਾ ਲੈਂਦੀ ਹਾਂ, ਤੇ ਮੈਨੂੰ 2:30 ਵਜੇ ਵੀ ਭੁੱਖ ਲੱਗ ਜਾਂਦੀ ਹੈ, ਹੈ ਨਾ। ਸਾਰੀ ਦਿਹਾੜੀ ਖਾਈ ਜਾਂਦੀ ਰਹਿੰਦੀ ਹਾਂ, ਹੈ ਨਾ। ਪਤਾ ਨਹੀਂ ਕਿੱਥੇ ਪਾਈ ਜਾਂਦੀ ਹੈ। ਮੈਂ ਕਿ ਨਾਲੇ ਆ ਦੇਖ, ਮੈਂ ਵਿਊ ਚੈੱਕ ਕਰਤਾ ਕਿੱਦਾਂ ਮੈਂ ਓਰੀਜਨਲ ਵਿਊ ਲਾਇਆ ਹੈ, ਮੇਰੇ ਲਾਗੇ ਪਾਰਕ ਆ ਘਰ ਦੇ। ਵਿਊ ਚੈੱਕ ਕਰਕੇ ਮੈਨੂੰ ਦੱਸੀ ਤਾਂ ਆਹ ਵਿਊ ਹੁੰਦਾ ਆ ਜਾਂ ਜਿਹੜਾ ਤੂੰ ਦਿਖਾਉਣੀ ਆ ਉਹ ਵਿਊ ਹੁੰਦਾ ਆ? ਮੈਂ ਕਿਹਾ ਚੱਲ ਮੈਂ ਵੀ ਲਾ ਕੇ ਦੇਖਦੀ ਆ। ਮੈਂ ਵੀ ਕਹਿੰਦੀ ਆ ਗਾਇਜ਼ ਵਿਊ ਚੈੱਕ ਕਰੋ।
ਕਿੱਦਾਂ ਧਰੀ ਹੋਈ ਆ। ਸੋ ਬੋਬੀ ਨੇ ਇੱਧਰ ਕੜਾਹੀ ਦੇ ਵਿੱਚ ਤੇਲ ਪਾ ਲਿਆ ਸੀਗਾ। ਸੋ ਮੈਂ ਵੀ ਇੱਧਰ ਦਲੀਆ ਆਪਣਾ ਘਿਓ ਪਾ ਕੇ ਨਾ, ਉਸ ਤੋਂ ਬਾਅਦ ਦਲੀਏ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਰਹੀ ਸੀ, ਕਿਉਂਕਿ ਥੱਲੇ ਨਹੀਂ ਇਹਨੂੰ ਲੱਗਣ ਦੇਣਾ ਹੈਗਾ, ਹਿਲਾਈ ਜਾਣਾ ਸੀਗਾ ਵੀ ਥੱਲੇ ਨਾ ਲੱਗ ਜੇ, ਨਹੀਂ ਤਾਂ ਸੜ ਜਾਣਾ ਹੈਗਾ ਦਲੀਆ ਆਪਣਾ ਨਾ। ਬਹੁਤ ਛੇਤੀ ਲੱਗਦਾ ਵੀ ਬਹੁਤ ਜਲਦੀ ਹੈ ਕੜਾਹੀ ਨੂੰ। ਉਸ ਤੋਂ ਬਾਅਦ ਮੈਂ ਇਹਨੂੰ ਹਿਲਾਈ ਜਾਂਦੀ ਸੀ। ਵੀਡੀਓ ਥੋੜ੍ਹੀ ਮੇਰੀ ਫਾਸਟ ਕੀਤੀ ਹੋਈ ਹੈ, ਤਾਂ ਮੇਰੇ ਹੱਥ ਇੰਨੇ ਫਾਸਟ ਚੱਲ ਰਿਹਾ, ਅਦਰਵਾਈਜ਼ ਮੈਂ ਆਰਾਮ ਨਾਲ ਕਰ ਰਹੀ ਸੀਗੀ। ਉਸ ਤੋਂ ਬਾਅਦ ਤੁਸੀਂ ਇੱਧਰ ਬੋਬੀ ਗਲਾਸ ਦੇ ਵਿੱਚ ਮੱਕੀ ਕੱਢ ਰਿਹਾ ਹੈ, ਵੱਖਰੀ ਆਪਣੀ ਇੱਧਰ ਰੈਸਪੀ ਬਣਾਈ ਜਾਂਦੇ ਆ। ਤੇ ਅਦਰਵਾਈਜ਼ ਇਹ ਆਪਣੇ ਲਈ ਬਣਾ ਰਿਹਾ, ਪਰ ਇਹਨੇ ਮੈਨੂੰ ਵੀ ਦੇ ਦਿੱਤੇ। ਬਣਾਉਣ ਤੋਂ ਬਾਅਦ ਜੋ ਚੀਜ਼ ਮੈਂ ਬਣਾਈ ਸੀ ਇਹਨਾਂ ਨੇ ਖਾਧੀ, ਜੋ ਚੀਜ਼ ਇਹਨਾਂ
ਤੇਰੇ ਹੱਥ ਨਹੀਂ, ਤੇਰੀ ਜ਼ਬਾਨ ਵੀ ਬੜੀ ਫਾਸਟ ਚੱਲਦੀ ਹੈ, ਇਹ ਵੀ ਦੇਖਿਆ? ਤੂੰ ਆਪ ਵੀ ਬੜੀ ਫਾਸਟ ਚੱਲਦੀ ਆ। ਬਾਬੀ ਨੂੰ ਕਹਿੰਦੀ ਆ ਤੂੰ ਮੇਰੇ ਤੋਂ ਇਹ ਛੋਟਾ ਆ ਇੰਨਾ, ਤਾਂ ਮੇਰੇ ਤੋਂ ਵੱਡਾ ਹੋ ਗਿਆ ਹੈ ਨਾ। ਤੂੰ ਜਿਹੜੇ ਕੰਮ ਕੀਤੇ ਆ, ਤੂੰ ਮੇਰੇ ਤੋਂ 20 ਸਾਲ ਛੋਟੀ ਆ, ਮੈਂ ਤਾਂ ਇੱਦਾਂ ਦਾ ਕੋਈ ਕੰਮ ਹੀ ਨਹੀਂ ਕੀਤਾ, ਫਿਰ ਤੂੰ ਤਾਂ ਸਾਡੇ ਤੋਂ ਉੱਪਰ ਚਲੇ ਗਈ।
ਉਹ ਵੀ ਦੇਖ ਸਕਦੇ ਹੋ, ਮੇਰੇ ਤੋਂ 2 ਸਾਲ ਛੋਟਾ ਹੈ, ਵੇਖੋ ਕਿੱਡਾ ਵੱਡਾ ਹੋ ਗਿਆ, ਮੈਂ ਤਾਂ ਉਹਦੇ ਮੋਢੇ ਤੱਕ ਵੀ ਨਹੀਂ ਆ ਰਹੀ ਹੈਗੀ। ਸੋ ਇੱਦਾਂ ਹੀ ਦੇਖ ਸਕਦੇ ਆ ਤੁਸੀਂ। ਫਿਰ ਉਸ ਤੋਂ ਬਾਅਦ ਅਸੀਂ ਚੇਂਜ ਕਰ ਲਿਆ। ਮੈਂ ਉੱਧਰਲੀ ਸਾਈਡ ਗਈ ਚਲੀ ਤੇ ਇਹ ਇੱਧਰਲੀ ਸਾਈਡ ਆ ਗਿਆ। ਬੋਬੀ ਕਹਿੰਦਾ ਮੈਂ ਇੱਧਰ ਫੁੱਲੇ ਬਣਾਉਣਾ, ਕਿਉਂਕਿ ਉਹ ਨਾ ਜਾਲੀ ਜਿਹੀ ਉਹਦੀ ਸਾਫ਼ ਕਰਨ ਵਾਲੀ ਹੈ, ਉਹ ਥੋੜ੍ਹਾ ਜਿਹਾ ਸਲੋ ਚੱਲਦਾ ਉੱਧਰਲੀ ਤਰਫ। ਮੇਰਾ ਤਾਂ ਦਲੀਆ ਬਣ ਕੇ ਹੋ ਗਿਆ ਸੀ ਰੈਡੀ, ਜੋ ਮੈਂ ਬਣਾ ਰਹੀ ਸੀ ਰੈਸਪੀ, ਹੈ ਨਾ, ਤੇ ਉਹ ਫਿਰ ਮੈਂ ਥੋੜ੍ਹੀ ਜਿਹੀ ਉਹਨੂੰ ਭਾਫ ਜਿਹੀ ਹੋਰ ਦਵਾਉਣੀ ਸੀ ਤਾਂ।
ਯਾਰ, ਇਹਨਾਂ ਦੀ ਮੰਮੀ ਦਾ ਕਿੱਡਾ ਕੀੜਾ ਆ, ਹਨਾ, ਵੀ ਆਹ ਵੀਡੀਓ ਬਣਾਉਣ ਦਾ, YouTube ਦਾ। ਕਿੱਦਾਂ ਉਹ ਆਪ ਵੀਡੀਓ ਬਣਾਉਂਦੀ ਆ, ਰੋਕਦੀ ਨਹੀਂ ਗੀ ਵੀ ਤੂੰ ਆ ਜੋ ਕੁਛ ਕਰ ਲਿਆ ਉਹ ਥੋੜ੍ਹਾ ਆ, ਵੀ ਤੂੰ ਹੁਣ ਆਹ ਗੰਦ ਪਾਉਣ ਡਈ ਆ, ਹਨਾ। ਵੀ ਇਹਦਾ ਡੈਡੀ ਨਾ ਦੇਖਦਾ ਹੋਊਗਾ YouTube ਵੀ ਜਿੱਦਾਂ ਜਿੱਦਾਂ ਦੇ ਸਾਡੇ ਵਰਗੇ ਰੋਸਟ ਕਰਦੇ ਆ ਜਾਂ ਜਿੱਦਾਂ ਵੱਡੇ ਰੋਸਟਰ ਆ, ਜਿੱਦਾਂ ਬੋਲਦੇ ਆ। ਇਹਨਾਂ ਨੂੰ ਤਾਂ ਸ਼ਰਮ ਨਾਲ ਹੀ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ ਆ। ਗੰਦ ਪਾਇਆ ਇਹਨਾਂ ਨੇ, ਹੈ ਨਾ, ਦੱਬ ਕੇ ਇਹਨੂੰ ਜਿੱਦਾਂ ਕੀ ਕਹਿੰਦੇ, ਜਿੱਦਾਂ ਰਿੰਪਲ ਨੇ ਚੰਗੀ ਰੌਕ ਕੀਤੀ ਸੀਗੀ। ਸਾਰੇ ਜਾਣੇ ਇਹਦੇ ਦੁਆਲੇ ਹੋਵੋ ਜਰਾ, ਇਹਨੂੰ ਬੈਠਣਾ ਉੱਠਣਾ ਸਿਖਾਓ, ਫੇਰ ਕਹਿਣਾ ਕਹਿੰਦੇ ਆ। ਨਹੀਂ ਫਿਰ ਵੀ ਆਪਾਂ ਇੱਦਾਂ ਕੀ ਨਿਆਣਿਆਂ ਨੂੰ ਕੀ ਸਿੱਖਿਆ ਦਿੰਦੇ ਆ ਵੀ ਅਸੀਂ ਇੱਦਾਂ ਭੱਜ ਜਾਓ ਘਰੇ, ਹੈ ਨਾ, ਕਿਹੜਾ ਘਰਦਿਆਂ ਨੇ ਕੁਛ ਕਹਿਣਾ ਕਹਿਣਾ। ਆ ਜਾਓ ਫਿਰ ਤੁਸੀਂ YouTube 'ਤੇ ਆਪਦੀਆਂ ਸਟੋਰੀਆਂ ਸੁਣਾ ਦਿਓ, ਲਵ ਸਟੋਰੀਆਂ, ਹੈ ਨਾ। ਚੰਗੇ ਕੰਮ ਥੋੜ੍ਹੋ ਆ ਇਹ, ਚੰਗੀ ਸਿਹਤ ਆ। ਸਾਨੂੰ ਤਾਂ ਸ਼ਰਮ ਆਉਂਦੀ ਹੈ ਇਹ ਦੇਖਦੇ ਹੋਇਆਂ ਨੂੰ ਵੀ ਮੇਰੇ ਆਪ ਦੇ ਬੇਟੀ ਆ, ਵੀ ਗਾਂਹ ਉਹ ਵੱਡੀ ਹੁੰਦੀ ਜਾਂਦੀ ਆ, ਉਹ ਦੇਖੂਗੀ, ਕਹਿਣਾ ਇੰਡੀਆ ਦੇ ਵਿੱਚ ਆਹ ਕੁਛ ਚੱਲਦਾ ਆ, ਹੈ ਨਾ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ, ਸੋਹਣਾ ਜਿਹਾ ਕਮੈਂਟ ਕਰਕੇ ਜਾਇਓ। ਸਤਿ ਸ਼੍ਰੀ ਅਕਾਲ।